ਹਾਂਜੀ, ਅੱਜ ਪੰਜਾਬ ਸਾਹਿਤ ਸਭਾ ਨਵਾਂਸ਼ਹਿਰ, ਜੋ ਪਿਛਲੇ ਕਾਫੀ ਸਮੇਂ ਤੋਂ ਪੰਜਾਬੀ ਨੂੰ ਬੁਲੰਦ ਕਰਨ ਦੇ ਲਈ ਕੰਮ ਕਰ ਰਹੀ ਆ, ਅੱਜ ਤੁਸੀਂ ਉਸ ਕਵੀ ਦਰਬਾਰ ਨੂੰ ਸੁਣਨ ਜਾ ਰਹੇ ਹੋ, ਜੋ ਇਹ ਕਵੀ ਦਰਬਾਰ ਘਰ ਬੈਠਿਆਂ ਹੀ ਆਨਲਾਈਨ ਹੈ। ਰਜਨੀ ਸ਼ਰਮਾ ਜੀ ਸਾਡੇ ਨਾਲ ਜੁੜੇ ਹੋਏ ਨੇ ਨਵਾਂਸ਼ਹਿਰ ਤੋਂ, ਤਰਸੇਮ ਸਾਕੀ ਜੀ ਨਵਾਂਸ਼ਹਿਰ ਤੋਂ ਜੁੜੇ ਹੋਏ ਹਨ, ਦਰਸ਼ਨ ਦਰਦੀ ਜੀ ਨਵਾਂਸ਼ਹਿਰ ਤੋਂ ਜੁੜੇ ਹੋਏ ਹਨ, ਦਲਜੀਤ ਮਹਿਮੀ ਜੀ ਕਰਤਾਰਪੁਰ ਤੋਂ, ਤੇ ਗੁਰਚਰਨ ਬੱਧਨ ਮੇਰੇ ਉਸਤਾਦ ਜੀ, ਉਹ ਨਵਾਂਸ਼ਹਿਰ ਤੋਂ ਜੁੜੇ ਹੋਏ ਹਨ। ਉਹਨਾਂ ਦੇ ਬ੍ਰਦਰ ਹਰਬਲਾਸ ਬੱਧਨ ਜੀ, ਉਹ ਵੀ ਇਸ ਕਵੀ ਦਰਬਾਰ ਦੇ ਵਿੱਚ ਸ਼ਾਮਲ ਨੇ। ਸੋ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਮੈਂ ਬੇਨਤੀ ਕਰਦਾ ਹਾਂ, ਰਜਨੀ ਸ਼ਰਮਾ ਜੀ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਆ, ਇਹਨਾਂ ਦੀਆਂ ਗਜ਼ਲਾਂ ਸੁਣ ਕੇ ਬੜਾ ਆਨੰਦ ਆਉਂਦਾ, ਬੜੀ ਵਧੀਆ ਕਲਮ ਆ, ਤੇ ਮੈਂ ਇਹਨਾਂ ਨੂੰ ਬੇਨਤੀ ਕਰਦਾ ਰਜਨੀ ਸ਼ਰਮਾ ਜੀ ਨੂੰ ਕਿ ਆਪਣੀ ਰਚਨਾ ਇੱਕ ਸਾਡੇ ਨਾਲ ਸਾਂਝੀ ਕਰਨ ਜੀ।
ਇਰਸ਼ਾਦ।
ਹਾਂਜੀ, ਸ਼ੁਕਰੀਆ ਵੀਰ ਜੀ। ਸਾਰਿਆਂ ਨੂੰ ਮੇਰੀ ਪਿਆਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੇਰੀ ਗਜ਼ਲ ਦਾ ਮਤਲਾ ਹੈ।
ਜੀ।
ਫੁੱਲਾਂ ਵਿੱਚ ਜੋ ਖਾਰ ਲੁਕੋਈ ਬੈਠੇ ਨੇ।
ਵਾਹ ਜੀ ਵਾਹ।
ਫੁੱਲਾਂ ਵਿੱਚ ਜੋ ਖਾਰ ਲੁਕੋਈ ਬੈਠੇ ਨੇ, ਨਫ਼ਰਤ ਦਾ ਸੰਸਾਰ ਲੁਕੋਈ ਬੈਠੇ ਨੇ।
ਵਾਹ ਜੀ ਵਾਹ, ਵਾਹ ਜੀ ਵਾਹ।
ਸ਼ੁਕਰੀਆ। ਫੁੱਲਾਂ ਵਿੱਚ ਜੋ ਖਾਰ ਲੁਕੋਈ ਬੈਠੇ ਨੇ, ਨਫ਼ਰਤ ਦਾ ਸੰਸਾਰ ਲੁਕੋਈ ਬੈਠੇ ਨੇ। ਸੰਸਦ ਵਿੱਚ ਉਹ ਚਿੱਟ
ਹਾਂਜੀ, ਹਾਂਜੀ।
ਤੁਹਾਡੀ ਆਵਾਜ਼ ਕੱਟ ਰਹੀ ਹੈ ਜੀ, ਤੁਸੀਂ ਥੋੜਾ ਆਵਾਜ਼ ਕੱਟ ਰਹੀ ਹੈ ਜੀ।
ਮੇਰੀ ਆਵਾਜ਼ ਆ ਰਹੀ ਹੈ ਹੁਣ?
ਹਾਂਜੀ, ਆ ਰਹੀ ਹੈ ਜੀ।
ਆ ਰਹੀ, ਆ ਰਹੀ।
ਸੰਸਦ ਵਿੱਚੋਂ ਚਿੱਟ ਕੱਪੜੇ ਵੀ ਆ ਪਹੁੰਚੇ।
ਅੱਛਾ।
ਜੋ ਦਾਗੀ ਕਿਰਦਾਰ ਲੁਕੋਈ ਬੈਠੇ ਨੇ।
ਹਾਏ, ਹਾਏ, ਹਾਏ।
ਵਾਹ ਜੀ ਵਾਹ।
ਹਾਂਜੀ, ਸ਼ੁਕਰੀਆ ਜੀ। ਸੰਸਦ ਵਿੱਚੋਂ ਚਿੱਟ ਕੱਪੜੇ ਵੀ ਆ ਪਹੁੰਚੇ, ਜੋ ਦਾਗੀ ਕਿਰਦਾਰ ਲੁਕੋਈ ਬੈਠੇ ਨੇ। ਚਿੱਟੇ ਨੀਲੇ ਭੰਗਵੇਂ ਵੰਡਣ ਵਾਲੇ ਕਿਉਂ? ਚਿੱਟੇ ਨੀਲੇ ਭਗਵੇਂ ਵੰਡਣ ਵਾਲੇ ਕਿਉਂ? ਰੰਗਾਂ ਵਿੱਚ ਤਕਰਾਰ ਲੁਕੋਈ ਬੈਠੇ ਨੇ।
ਕਿਆ ਬਾਤ ਹੈ, ਕਿਆ ਬਾਤ ਹੈ, ਬੜਾ ਬਿਆਨ
ਸ਼ੁਕਰੀਆ ਜੀ, ਸ਼ੁਕਰੀਆ ਜੀ। ਫਿਰਕੂ ਸ਼ਿਕਰੇ ਘੁੱਗੀਆਂ ਦੇ ਪਰ ਕੱਟਣ ਨੂੰ। ਫਿਰਕੂ ਸ਼ਿਕਰੇ ਘੁੱਗੀਆਂ ਦੇ ਪਰ ਕੱਟਣ ਨੂੰ, ਖੰਭਾਂ ਵਿੱਚ ਤਲਵਾਰ ਲੁਕੋਈ ਬੈਠੇ ਨੇ।
ਵਾਹ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ।
ਸ਼ੁਕਰੀਆ ਜੀ। ਸਜਦੇ ਕਿੰਜ ਕਬੂਲ ਉਹਨਾਂ ਦੇ ਹੁੰਦੇ ਜੋ, ਖਿਆਲਾਂ ਵਿੱਚ ਵਪਾਰ ਲੁਕੋਈ ਬੈਠੇ ਨੇ।
ਵਾਹ ਜੀ ਵਾਹ।
ਮਹਿਕ ਮੁਹੱਬਤ, ਧਰਤੀ, ਖੁਸ਼ਬੂ ਤੇ ਕਲੀਆਂ। ਮਹਿਕ ਮੁਹੱਬਤ, ਧਰਤੀ, ਖੁਸ਼ਬੂ ਤੇ ਕਲੀਆਂ, ਔਰਤ ਦਾ ਕਿਰਦਾਰ ਲੁਕੋਈ ਬੈਠੇ ਨੇ।
ਕਿਆ ਬਾਤ ਹੈ, ਕਿਆ ਬਾਤ।
ਬਹੁਤ ਅੱਛਾ।
ਸ਼ੁਕਰੀਆ ਜੀ। ਮੁਲਕ ਮੇਰੇ ਦੀ ਕਸ਼ਤੀ ਦੱਸ ਕਿੰਜ ਤਰ ਜਾਂਦੀ।
ਵਾਹ ਜੀ ਵਾਹ।
ਮੁਲਕ ਮੇਰੇ ਦੀ ਕਸ਼ਤੀ ਦੱਸ ਕਿੰਜ ਤਰ ਜਾਂਦੀ, ਨਾਵਿਕ ਹੀ ਪਤਵਾਰ ਲੁਕੋਈ ਬੈਠੇ ਨੇ।
ਵਾਹ ਜੀ।
ਬਹੁਤ ਵਧੀਆ।
ਸ਼ੁਕਰੀਆ। ਸਾੜ ਦਵੇ ਨਾ ਪੀੜ ਕਿਤੇ ਮਜ਼ਲੂਮਾਂ ਦੀ।
ਵਾਹ।
ਸਾੜ ਦਵੇ ਨਾ ਪੀੜ ਕਿਤੇ ਮਜ਼ਲੂਮਾਂ ਦੀ, ਨੈਣੀਂ ਉਹ ਅੰਗਾਰ ਲੁਕੋਈ ਬੈਠੇ ਨੇ।
ਬੈਠੇ ਨੇ। ਕਿਆ ਬਾਤ, ਕਿਆ ਬਾਤ।
ਸ਼ੁਕਰੀਆ। ਸ਼ਹਿਰ ਮੇਰੇ ਦੇ ਸ਼ਾਤਿਰ ਸੱਚ ਤੋਂ ਡਰ ਕੇ ਹੀ।
ਵਾਹ।
ਸ਼ਹਿਰ ਮੇਰੇ ਦੇ ਸ਼ਾਤਿਰ ਸੱਚ ਤੋਂ ਡਰ ਕੇ ਹੀ, ਹੱਕ ਸੱਚ ਦੇ ਅਸ਼ਆਰ ਲੁਕੋਈ ਬੈਠੇ ਨੇ।
ਵਾਹ। ਆਏ ਹਾਏ ਹਾਏ। ਕਿਆ ਬਾਤ, ਕਿਆ ਬਾਤ।
ਸ਼ੁਕਰੀਆ। ਮਕਤਾ ਹੈ ਜੀ। ਸੁਣਿਆ ਸੁਣਿਆ ਅੱਜ ਕੱਲ੍ਹ ਸ਼ਾਹੂਕਾਰ ਮਸ਼ੀਨਾਂ ਵਿੱਚ। ਸੁਣਿਆ ਅੱਜ ਕੱਲ੍ਹ ਸ਼ਾਹੂਕਾਰ ਮਸ਼ੀਨਾਂ ਵਿੱਚ, ਲੋਕਾਂ ਦੀ ਸਰਕਾਰ ਲੁਕੋਈ ਬੈਠੇ ਨੇ। ਫੁੱਲਾਂ ਵਿੱਚ ਜੋ ਖਾਰ ਲੁਕੋਈ ਬੈਠੇ ਨੇ, ਨਫ਼ਰਤ ਦਾ ਸੰਸਾਰ ਲੁਕੋਈ ਬੈਠੇ ਨੇ।
ਕਿਆ ਬਾਤ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
ਕਿਆ ਬਾਤ, ਕਿਆ ਬਹੁਤ ਵਧੀਆ।
ਬਹੁਤ ਸ਼ੁਕਰੀਆ। ਰਜਨੀ ਸ਼ਰਮਾ ਜੀ ਨੇ ਇਹ ਸੱਚ ਫਰੋਲਿਆ ਜੀ, ਜੋ ਅੱਜ ਦਾ ਇਹ ਸੱਚ ਹੈ, ਅੱਜ ਦੇ ਸਮੇਂ ਦੀਆਂ ਸੱਚੀਆਂ ਗੱਲਾਂ ਉਹਨਾਂ ਨੇ ਸਾਂਝੀਆਂ ਕੀਤੀਆਂ। ਬਹੁਤ ਬਹੁਤ thank you Rajni Sharma ji, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਵੀਰ ਜੀ।
ਤੁਹਾਡੀ ਕਲਮ ਇਸੇ ਤਰ੍ਹਾਂ ਚੱਲਦੀ ਰਹੇ ਔਰ ਪੰਜਾਬ ਅਤੇ ਪੰਜਾਬੀਅਤ ਦੀ ਸੇਵਾ ਕਰਦੀ ਰਹੇ। Thank you ਜੀ। ਹੁਣ ਮੈਂ ਬੇਨਤੀ ਕਰਦਾ ਜੀ, ਸਾਕੀ ਸਾਹਿਬ, ਕੁਝ ਬੋਲੋਗੇ ਤੁਸੀਂ ਜਾਂ ਸੁਣਨਾ ਜੀ ਤੁਸੀਂ?
ਉਹ ਫਿਰ ਹਰਬੰਸ ਨੂੰ ਜਲਦੀ ਬੁਲਾ ਦਿਓ, ਉਹਨੇ ਜਾਣਾ।
ਚਲੋ ਠੀਕ ਹੈ ਜੀ। ਠੀਕ ਹੈ ਸਰ, ਠੀਕ ਹੈ ਜੀ। ਮੈਂ ਹੁਣ ਬੇਨਤੀ ਕਰਦਾ ਜੀ
ਸਭਾ ਦੇ ਪ੍ਰਧਾਨ ਨੇ ਦਰਸ਼ਨ ਦਰਦੀ ਜੀ।
ਉਸਤਾਦ ਸਾਹਿਬਾਨ, ਉਹ ਆਪਣੀ ਇੱਕ ਰਚਨਾ, 6 ਸ਼ੇਰ ਤੋਂ ਵੱਧ ਨਹੀਂ ਬੋਲਣੇ ਜੀ, 6 ਜਾਂ 5 ਸ਼ੇਰ ਬੋਲ ਸਕਦੇ ਆ। ਬੇਨਤੀ ਇਹ ਕਬੂਲ ਕਰਿਓ, ਸਮਾਂ ਆਪਣੇ ਕੋਲ ਘੱਟ ਆ। ਹਾਂਜੀ ਦਰਦੀ ਸਾਹਿਬ।
ਹਾਂਜੀ, ਤੁਹਾਡੀ ਹਜ਼ੂਰੀ 'ਚ ਇੱਕ ਦੋ ਤਿੰਨ ਸ਼ੇਰ ਹੀ ਬੋਲੂੰਗਾ ਮੈਂ ਤੋਂ।
ਜੀ।
ਦਿਲ ਦਿਲ ਦੇ ਨਾਲ ਜੇ ਨਹੀਂ ਮਿਲਿਆ ਤਾਂ ਫਿਰ ਹੱਥ ਮਿਲਾਉਣ ਦਾ ਕੀ ਫਾਇਦਾ?
ਵਾਹ ਜੀ।
ਵਾਹ ਵਾਹ।
ਦਿਲ ਦਿਲ ਦੇ ਨਾਲ ਜੇ ਨਹੀਂ ਮਿਲਿਆ ਤਾਂ ਫਿਰ ਹੱਥ ਮਿਲਾਉਣ ਦਾ ਕੀ ਫਾਇਦਾ? ਯਾਰੀ ਲਾ ਕੇ ਛੱਡਣੀ ਹੱਥ ਵੱਟੇ ਤਾਂ ਫਿਰ ਯਾਰੀ ਲਾਹਣ ਦਾ ਕੀ ਫਾਇਦਾ?
ਜੀ ਜੀ।
ਜਿਨ੍ਹਾਂ ਨੈਣਾਂ ਵਿੱਚ ਪਿਆਰ ਦੀ ਖਿੱਚ ਹੈ ਨਹੀਂ, ਉੱਥੇ ਸੁਰਮਾ ਪਾਉਣ ਦਾ ਕੀ ਫਾਇਦਾ?
ਕੀ ਫਾਇਦਾ?
ਐਦਾਂ ਦੇ ਵੀ ਵਸਦੇ ਲੋਕ, ਆਪਣਾ ਦੁੱਖ ਨਾ ਦੱਸਦੇ ਲੋਕ। ਐਦਾਂ ਦੇ ਵੀ ਵਸਦੇ ਲੋਕ, ਆਪਣਾ ਦੁੱਖ ਨਾ ਦੱਸਦੇ ਲੋਕ। ਦਿਲ ਵਿੱਚ ਪੀੜਾਂ ਬੁੱਲ੍ਹੀਂ ਹਾਸੇ।
ਵਾਹ।
ਦਿਲ ਵਿੱਚ ਪੀੜਾਂ ਬੁੱਲ੍ਹੀਂ ਹਾਸੇ, ਕਿਸੇ ਲਈ ਵੀ ਹੱਸਦੇ ਲੋਕ। ਐਦਾਂ ਦੇ ਵੀ ਵਸਦੇ ਲੋਕ। ਆਖਰ ਆ ਜੀ, ਮਕਤਾ ਆ।
ਜੀ।
ਤੇ ਦਰਦੀ ਜੋ ਨੇ ਦਿਲ ਦੇ ਸੋਹਣੇ, ਉਹੀ ਵਧੀਆ ਜੱਚਦੇ ਲੋਕ, ਉਹੀ ਵਧੀਆ ਜੱਚਦੇ ਲੋਕ। ਆਖਰੀ ਸ਼ੇਰ ਬੋਲਣ ਲੱਗਾ ਜੀ।
ਜੀ।
ਮਿੱਤਰਾਂ ਨੇ ਜਦੋਂ ਦਾ ਕੂਚ ਕੀਤਾ, ਨਹੀਂ ਦਿਲ ਮਰ ਜਾਣਾ ਲੱਗਦਾ ਏ। ਮਿੱਤਰਾਂ ਨੇ ਜਦੋਂ ਦਾ ਕੂਚ ਕੀਤਾ, ਨਹੀਂ ਦਿਲ ਮਰ ਜਾਣਾ ਲੱਗਦਾ ਏ। ਸੜਕਾਂ ਤੇ ਸੁੰਨੀਆਂ ਹੋਈ ਗਈਆਂ, ਨਵਾਂ ਸ਼ਹਿਰ ਪੁਰਾਣਾ ਲੱਗਦਾ ਏ, ਨਵਾਂ ਸ਼ਹਿਰ ਪੁਰਾਣਾ।
ਵਾਹ ਜੀ।
ਵਾਹ ਜੀ, ਬਹੁਤ ਵਧੀਆ ਦਰਦੀ ਸਾਹਿਬ, ਬਹੁਤ ਵਧੀਆ।
ਬਹੁਤ ਵਧੀਆ।
ਬਹੁਤ ਬਹੁਤ ਧੰਨਵਾਦ ਜੀ ਦਰਦੀ ਸਾਹਿਬ ਤੁਹਾਡਾ, ਅੱਜ ਕਾਫੀ ਸਮੇਂ ਬਾਅਦ ਤੁਹਾਡੇ ਬੋਲ ਸੁਣਨ ਨੂੰ ਮਿਲੇ ਆ। ਬਹੁਤ ਬਹੁਤ ਸ਼ੁਕਰੀਆ। ਹੁਣ ਮੈਂ ਬੇਨਤੀ ਕਰਦਾ ਜੀ, ਹਰਬਿਲਾਸ ਬੱਧਣ ਜੀ ਸਾਡੇ ਨਾਲ ਜੁੜੇ ਹੋਏ ਆ ਨਵਾਂ ਸ਼ਹਿਰ ਤੋਂ, ਬਹੁਤ ਹੀ ਵਧੀਆ ਇਨਸਾਨ ਨੇ, ਬੈਡਮਿੰਟਨ ਦੇ ਜ਼ਿਲ੍ਹਾ ਲੈਵਲ ਦੇ ਉੱਤੇ ਉਹ ਚੈਂਪੀਅਨ ਵੀ ਨੇ, ਪਿੱਛੇ ਜਿਹੇ ਚੰਡੀਗੜ੍ਹ ਵੀ ਜਿੱਤ ਕੇ ਆਏ ਨੇ। ਉਹਨਾਂ ਦੀ ਕਲਮ ਬਹੁਤ ਵਧੀਆ ਹੈ। ਮੈਂ ਉਹਨਾਂ ਨੂੰ ਬੇਨਤੀ ਕਰਦਾ, ਹਰਬਿਲਾਸ ਬੱਧਣ ਜੀ ਆਪਣੀ ਰਚਨਾ ਲੈ ਕੇ ਆਓ। ਸਿਰਫ 5 ਜਾਂ 6 ਸ਼ੇਰ ਤੱਕ ਬੋਲਣੇ ਆ। ਹਾਂਜੀ ਸਰ, ਬੱਧਣ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਦਾ, ਔਰ ਸਾਰੇ ਜਿੰਨੇ ਵੀ ਬੁੱਧੀਜੀਵੀ ਇਕੱਠੇ ਹੋਏ ਆ, ਸਾਰਿਆਂ ਨੂੰ ਮੇਰਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਮੈਂ ਰਚਨਾ ਬੋਲਣ ਜਾ ਰਿਹਾ। ਜੇ ਹੈ ਤੇਰੀ ਹੀ ਰਜ਼ਾ ਜੇ ਹੈ ਤੇਰੀ ਹੀ ਰਜ਼ਾ, ਫਿਰ ਬਣਾ ਕੇ ਢਾਉਂਦਾ ਕਿਉਂ ਹੈ?
ਜੀ।
ਓਏ ਹੋਏ ਹੋਏ, ਕਿਆ ਬਾਤ ਹੈ।
ਦਿੱਤੀ ਜ਼ਿੰਦਗੀ ਤੇਰੀ ਵਿੱਚ ਤੂੰ ਖਲਲ ਪਾਉਂਦਾ ਕਿਉਂ ਹੈ?
ਕਿਆ ਬਾਤ ਹੈ, ਕਿਆ ਬਾਤ।
ਰੋਂਦੀ ਕੁਰਲਾਂਦੀ ਰਹੀ ਵਿਚਾਰੀ, ਜ਼ਾਲਮ ਨੋਚ ਰਹੇ। ਸਿਤਮ ਤੂੰ ਦੇਖ ਕੇ ਅੱਖੀਂ ਤੂੰ ਅੱਖ ਚੁਰਾਉਂਦਾ ਕਿਉਂ ਏ?
ਵਾਹ।
ਕਿਆ ਬਾਤ, ਕਿਆ ਬਾਤ, ਕਿਆ ਬਾਤ।
ਜੇ ਜ਼ੁਲਮ ਕਰਨ ਵਾਲਿਆਂ ਵਿੱਚ ਤੂੰ ਭਾਗੀਦਾਰ ਨਹੀਂ ਐ, ਕਣ ਕਣ ਵਿੱਚ ਸਮਾਇਆ ਤੂੰ ਰੱਬ ਕਹਾਉਂਦਾ ਕਿਉਂ ਏ?
ਵਾਹ।
ਕਿਆ ਬਾਤ, ਕਿਆ ਬਾਤ, ਕਿਆ ਬਾਤ।
ਮੈਨੂੰ ਤੇਰੇ ਤੇ ਸ਼ੱਕ ਹੈ ਆਉਂਦਾ ਹੈ, ਤੂੰ ਕਿਧਰੇ ਹੈਗਾ ਵੀ ਏ।
ਵਾਹ।
ਵਾਹ ਜੀ ਵਾਹ।
ਮੈਨੂੰ ਤੇਰੇ ਤੇ ਸ਼ੱਕ ਹੈ, ਤੂੰ ਕਿਧਰੇ ਹੈਗਾ ਵੀ ਏ। ਜੇ ਹੈਗਾ ਵੀ ਏ, ਫਿਰ ਜ਼ੁਲਮਕਾਰ ਬਣਾਉਂਦਾ ਕਿਉਂ ਏ?
ਵਾਹ, ਵਾਹ, ਵਾਹ।
ਵਾਹ ਵਾਹ।
ਤੇਰੇ ਘਰ ਵਿੱਚ ਵਧਣ ਕੁਕਰਮ ਤੂੰ ਰੋਕ ਨਹੀਂ ਸਕਦਾ। ਤੇਰੇ ਘਰ ਵਿੱਚ ਵਧਣ ਕੁਕਰਮ ਤੂੰ ਰੋਕ ਨਹੀਂ ਸਕਦਾ। ਤੇਰੇ ਬਿਨਾਂ ਪੱਤਾ ਨਹੀਂ ਹਿਲਦਾ, ਭਰਮ ਫੈਲਾਉਂਦਾ ਕਿਉਂ ਏ?
ਵਾਹ ਵਾਹ, ਵਾਹ ਵਾਹ, ਕਿਆ ਬਾਤ।
ਵਾਹ ਜੀ ਵਾਹ।
ਬਹੁਤ ਬਹੁਤ ਜੀ, ਬਹੁਤ ਬਹੁਤ ਸਾਰਿਆਂ ਦਾ ਸ਼ੁਕਰੀਆ ਜਿਨ੍ਹਾਂ ਨੇ ਮੇਰੀ ਆਵਾਜ਼ ਸੁਣੀ ਹੈ ਤੇ ਜਿਨ੍ਹਾਂ ਨੇ ਮੇਰੀ ਕਲਮ ਨੂੰ ਸੁਣਿਆ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਬੱਧਣ ਸਾਹਿਬ, ਤੁਹਾਡੀ ਕਲਮ ਬੜੀ ਨਰੋਈ ਤੇ ਬੜੀ ਨਿਖਰਵੀਂ ਹੈ, ਤੁਸੀਂ ਸੱਚ ਦੀ ਗੱਲ ਕੀਤੀ ਹੈ। ਬਹੁਤ ਬਹੁਤ ਸ਼ੁਕਰੀਆ। ਹੁਣ ਮੈਂ ਬੇਨਤੀ ਕਰਦਾ ਜੀ ਦਲਜੀਤ ਮਹਿਮੀ ਜੀ ਕਰਤਾਰਪੁਰ ਤੋਂ ਸਾਡੇ ਨਾਲ ਜੁੜੇ ਹੋਏ ਨੇ, ਆਪਣੀ ਰਚਨਾ ਲੈ ਕੇ ਆਉਣਗੇ। ਹਾਂਜੀ ਮਹਿਮੀ ਸਾਹਿਬ।
ਆਓ ਜੀ।
ਸਾਰੇ ਸਾਹਿਤਕਾਰ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ ਜੀ।
ਹਜ਼ਾਰਾਂ ਰੌਣਕਾਂ ਵਾਲਾ ਸਫ਼ਰ ਸੁਨਸਾਨ ਹੁੰਦਾ ਹੈ।
ਓਏ ਹੋਏ।
ਹਜ਼ਾਰਾਂ ਰੌਣਕਾਂ ਵਾਲਾ ਸਫ਼ਰ ਸੁਨਸਾਨ ਹੁੰਦਾ ਹੈ, ਜਦੋਂ ਹਰ ਹਮ ਸਫ਼ਰ ਸਾਡੇ ਤੋਂ ਬੇ ਪਹਿਚਾਣ ਹੁੰਦਾ ਹੈ।
ਵਾਹ ਜੀ ਵਾਹ।
ਵਾਹ ਵਾਹ ਵਾਹ।
ਮੁਸੀਬਤ ਨਾਲ ਤਾਂ ਡਰ ਕੇ ਕਦੇ ਲੜਿਆ ਨਹੀਂ ਜਾਂਦਾ।
ਹਾਂ।
ਮੁਸੀਬਤ ਨਾਲ ਤਾਂ ਡਰ ਕੇ ਕਦੇ ਲੜਿਆ ਨਹੀਂ ਜਾਂਦਾ। ਜੋ ਰੱਖਦਾ ਹੌਸਲਾ ਮੰਜ਼ਿਲ ਦਾ ਉਹ ਮਹਿਮਾਨ ਹੁੰਦਾ ਹੈ।
ਵਾਹ ਜੀ।
ਵਾਹ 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 ਵਾਹ।
ਜੋ ਰੱਖਦਾ ਹੌਸਲਾ ਮੰਜ਼ਿਲ ਦਾ ਉਹ ਮਹਿਮਾਨ ਹੁੰਦਾ ਹੈ। ਸ਼ੁਕਰੀਆ ਜੀ। ਸਮਝਦਾਰਾਂ ਨੂੰ ਸੱਚ ਲੱਗਦਾ
ਅੱਛਾ।
ਜੋ ਦਿਸਦਾ ਸਾਹਮਣੇ ਹੁੰਦਾ।
ਹਾਂ।
ਸਮਝਦਾਰਾਂ ਨੂੰ ਸੱਚ ਲੱਗਦਾ ਜੋ ਦਿਸਦਾ ਸਾਹਮਣੇ ਹੁੰਦਾ। ਤਰਕਸ਼ੀਲਾਂ ਦਾ ਸੱਚ ਪਿੱਛੇ ਕੋਈ ਵਿਗਿਆਨ ਹੁੰਦਾ ਹੈ।
ਹਾਂ, ਬਿਲਕੁਲ ਬਿਲਕੁਲ।
ਤਰਕਸ਼ੀਲਾਂ ਦਾ ਸੱਚ ਪਿੱਛੇ ਕੋਈ ਵਿਗਿਆਨ ਹੁੰਦਾ ਹੈ।
ਵਾਹ ਜੀ ਵਾਹ।
ਸ਼ੁਕਰੀਆ ਜੀ। ਲੁੱਟੇ ਅਬਲਾ ਦੀ ਜਦ ਅਸਮਤ, ਕਤਲ ਨਿਰਦੋਸ਼ ਦਾ ਹੋਵੇ।
ਹਾਂਜੀ।
ਲੁੱਟੇ ਅਬਲਾ ਦੀ ਜਦ ਅਸਮਤ, ਕਤਲ ਨਿਰਦੋਸ਼ ਦਾ ਹੋਵੇ। ਪਤਾ ਨਹੀਂ ਉਸ ਵੇਲੇ ਕਿਸ ਜਗ੍ਹਾ ਭਗਵਾਨ ਹੁੰਦਾ ਹੈ।
ਵਾਹ ਜੀ।
ਹਾਏ ਹਾਏ।
ਬਹੁਤ ਵਧੀਆ।
ਵਾਹ ਵਾਹ।
ਪਤਾ ਨਹੀਂ ਉਸ ਵੇਲੇ ਕਿਸ ਜਗ੍ਹਾ ਭਗਵਾਨ ਹੁੰਦਾ ਹੈ।
ਵਾਹ ਜੀ।
ਵਾਹ ਵਾਹ।
ਜਦੋਂ ਮਸਜਿਦ ਜਾਂ ਮੰਦਰ ਨੂੰ ਤਬਾਹ ਕਰ ਧਾੜਵੀ ਜਾਂਦੇ। ਜਦੋਂ ਮਸਜਿਦ ਜਾਂ ਮੰਦਰ ਨੂੰ ਤਬਾਹ ਕਰ ਧਾੜਵੀ ਜਾਂਦੇ, ਉਹਨਾਂ ਨੂੰ ਰੋਕਦਾ ਨਾ ਰਾਮ ਨਾ ਰਹਿਮਾਨ ਹੁੰਦਾ ਹੈ।
ਵਾਹ ਜੀ।
ਉਹਨਾਂ ਨੂੰ ਰੋਕਦਾ ਨਾ ਰਾਮ ਨਾ ਰਹਿਮਾਨ ਹੁੰਦਾ ਹੈ। ਸ਼ੁਕਰੀਆ ਜੀ।
ਬਹੁਤ ਖੂਬ।
ਕਸਰ ਕੋਈ ਨਹੀਂ ਇਸ ਵਿੱਚ, ਕਸਰ ਹੈ ਸਮਝਦਾਰੀ ਦੀ।
ਹਾਂ।
ਕਸਰ ਕੋਈ ਨਹੀਂ ਇਸ ਵਿੱਚ, ਕਸਰ ਹੈ ਸਮਝਦਾਰੀ ਦੀ। ਕਦੀ ਹੈ ਦੇਵਤਾ ਬੰਦਾ, ਕਦੀ ਸ਼ੈਤਾਨ ਹੁੰਦਾ ਹੈ।
ਵਾਹ ਜੀ।
ਹਾਏ ਹਾਏ।
ਬਹੁਤ ਅੱਛਾ।
ਕਦੀ ਹੈ ਦੇਵਤਾ ਬੰਦਾ, ਕਦੀ ਸ਼ੈਤਾਨ ਹੁੰਦਾ ਹੈ।
ਬਹੁਤ ਵਧੀਆ।
ਆਖਰੀ ਸ਼ੇਰ ਹੈ ਜੀ। ਜੇ ਖੁਦ ਇਨਸਾਨ ਹੀ ਇਨਸਾਨ ਦਾ ਹਮਦਰਦ ਬਣ ਜਾਵੇ, ਜੇ ਖੁਦ ਇਨਸਾਨ ਦਾ ਇਨਸਾਨ ਹੀ ਹਮਦਰਦ ਬਣ ਜਾਵੇ, ਸਮਝ ਆਵੇ ਨਾ ਮਹਿਮੀ ਕੀ ਕੋਈ ਨੁਕਸਾਨ ਹੁੰਦਾ ਹੈ।
ਵਾਹ।
ਹਾਏ ਹਾਏ ਹਾਏ।
ਸਮਝ ਆਵੇ ਨਾ ਮਹਿਮੀ ਕੀ ਕੋਈ ਨੁਕਸਾਨ ਹੁੰਦਾ ਹੈ। ਹਜ਼ਾਰਾਂ ਰੌਣਕਾਂ ਵਾਲਾ ਸਫ਼ਰ ਸੁਨਸਾਨ ਹੁੰਦਾ ਹੈ।
ਜੀ ਜੀ।
ਜਦੋਂ ਹਰ ਹਮਸਫ਼ਰ ਸਾਡੇ ਤੋਂ ਹੀ ਬੇਪਹਿਚਾਨ ਹੁੰਦਾ ਹੈ।
ਵਾਹ।
ਧੰਨਵਾਦ ਜੀ।
ਬਹੁਤ ਸੋਹਣਾ, ਬਹੁਤ ਸੋਹਣਾ ਜੀ ਮਹਿਮੀ ਸਾਹਿਬ, thank you ਤੁਹਾਡਾ ਬਹੁਤ ਬਹੁਤ। ਕਰਤਾਰਪੁਰ ਤੋਂ ਮਹਿਮੀ ਸਾਹਿਬ ਸਾਡੇ ਨਾਲ ਜੁੜੇ ਸਨ। ਉਹਨਾਂ ਨੇ ਇੱਕ ਬਹੁਤ ਵਧੀਆ ਆਪਣੀ ਗਜ਼ਲ ਦੇ ਰੂਪ ਵਿੱਚ ਸਾਨੂੰ ਸੁਣਾਇਆ। ਬਹੁਤ ਬਹੁਤ ਧੰਨਵਾਦ ਜੀ। ਹੁਣ ਮੈਂ ਤੁਹਾਡਾ ਬੱਚਾ ਪ੍ਰਿੰਸੀਪਲ ITI Nawanshahr Omkar ਸ਼ੀਮਾਰ ਤੁਹਾਡੇ ਨਾਲ ਦੋ ਚਾਰ ਸ਼ੇਅਰ ਸਾਂਝੇ ਕਰੂਗਾ। ਉਸ ਤੋਂ ਬਾਅਦ ਉਸਤਾਦ ਗੁਰਚਰਨ ਬੱਧਨ ਜੀ ਸਮਾਂ ਲੈਣਗੇ।
ਇਰਸ਼ਾਦ ਜੀ, ਇਰਸ਼ਾਦ, ਇਰਸ਼ਾਦ।
ਤੁਹਾਡੀ ਆਗਿਆ ਚਾਹੀਦੀ ਹੈ ਸਰ।
ਇਰਸ਼ਾਦ ਬੇਟਾ ਜੀ, ਇਰਸ਼ਾਦ।
ਹਾਂਜੀ। ਪੱਥਰਾਂ ਨਾਲ ਐਨਾ ਪਿਆਰ ਕਰਦਾ ਕਿਉਂ?
ਵਾਹ, ਵਾਹ।
ਪੱਥਰਾਂ ਨਾਲ ਐਨਾ ਪਿਆਰ ਕਰਦਾ ਕਿਉਂ? ਜਿਉਂਦਿਆਂ ਤੋਂ ਐਨਾ ਪਰਦਾ ਕਰਦਾ ਕਿਉਂ?
ਕਿਆ ਬਾਤ ਹੈ, ਕਿਆ ਬਾਤ ਹੈ।
ਪੱਥਰਾਂ ਦੇ ਬਣਾ ਕੇ ਚੂਹੇ ਸ਼ੇਰ ਸੱਪ ਪੂਜਦਾ ਏਂ। ਪੱਥਰਾਂ ਦੇ ਬਣਾ ਕੇ ਚੂਹੇ ਸ਼ੇਰ ਸੱਪ ਪੂਜਦਾ ਏਂ। ਜਿਉਂਦਿਆਂ ਨੂੰ ਦੇਖ ਕੇ ਮਰਨੋਂ ਡਰਦਾ ਕਿਉਂ?
ਕਿਆ ਬਾਤ ਹੈ।
ਜਿਉਂਦਿਆਂ ਨੂੰ ਦੇਖ ਕੇ ਮਰਨੋਂ ਡਰਦਾ ਕਿਉਂ? ਬੁੱਤ ਘੜ ਕੇ ਗਾਵਾਂ ਮਾਵਾਂ ਦੇ ਹੱਥ ਪੈਰੀਂ ਲਾਵੇਂ। ਬੁੱਤ ਘੜ ਕੇ ਗਾਵਾਂ ਮਾਵਾਂ ਦੇ ਹੱਥ ਪੈਰੀਂ ਲਾਵੇਂ। ਅਸਲ ਨਾਲ ਐਨੀ ਨਫ਼ਰਤ ਕਰਦਾ ਕਿਉਂ?
ਹਾਏ ਹਾਏ ਹਾਏ।
ਮੱਤ ਗਵਾ ਲਈ ਤੂੰ ਟੂਣੇ ਟਾਮਣ ਕਰ ਕਰ ਕੇ।
ਅੱਛਾ ਜੀ।
ਖੁਸ਼ ਦੇਖ ਕੇ ਲੋਕਾਂ ਨੂੰ ਅੰਦਰੋਂ ਖਰਦਾ ਕਿਉਂ?
ਕਰਦਾ ਕਿਉਂ?
ਵਾਹ ਜੀ, ਵਾਹ ਜੀ।
ਪਾਣੀ ਦਿੱਤਿਆਂ ਸੂਰਜ ਨੇ ਠੰਡਾ ਹੋਣਾ ਨਹੀਂ।
ਵਾਹ ਜੀ।
ਤਪਸ ਉਹਦੀ ਨਾਲ ਧੋਖਾ ਤੂੰ ਕਰਦਾ ਕਿਉਂ?
ਕਰਦਾ ਕਿਉਂ? ਵਾਹ, ਵਧੀਆ ਜੀ, ਬਹੁਤ।
ਹੋਰਾਂ ਦੇ ਚੁੱਕਦਾ ਪਰਦੇ ਕਰ ਕਰ ਚੁਗਲੀਆਂ। ਫਿਰੇ ਲੁਕਾਉਂਦਾ ਆਪਣੇ ਘਰ ਦਾ ਪਰਦਾ ਕਿਉਂ? ਹਾਂ, ਮਕਤਾ ਤੇ ਆਖਰੀ ਸ਼ੇਰ ਹੈ ਜੀ ਇਹ। ਹੱਕ ਹਲਾਲ ਚ ਬਹੁਤ ਨਜ਼ਾਰਾ ਓਮਕਾਰਾ। ਪਤਾ ਨਹੀਂ ਬੰਦਾ ਹੇਰਾ ਫੇਰੀਆਂ ਕਰਦਾ ਕਿਉਂ?
ਕਰਦਾ ਕਿਉਂ? ਬਹੁਤ
ਪਤਾ ਨਹੀਂ ਬੰਦਾ ਹੇਰਾ ਫੇਰੀਆਂ ਕਰਦਾ ਕਿਉਂ? ਪੱਥਰਾਂ ਨਾਲ ਐਨਾ ਪਿਆਰ ਕਰਦਾ ਕਿਉਂ? ਤੇ ਜਿਉਂਦਿਆਂ ਤੋਂ ਐਨਾ ਪਰਦਾ ਕਰਦਾ ਕਿਉਂ?
ਕਰਦਾ ਕਿਉਂ? ਕਿਆ ਬਾਤ ਹੈ ਬਈ।
Thank you ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਹਾਂ।
ਮੈਂ ਬੇਨਤੀ ਕਰਦਾ
ਅੱਜ ਦਾ ਕਵੀ ਦਰਬਾਰ ਤਾਂ, ਅੱਜ ਦਾ ਕਵੀ ਦਰਬਾਰ ਤਾਂ ਸੱਚ ਦੀ ਆਵਾਜ਼ ਹੀ ਹੋ ਗਿਆ। ਸਾਰੇ ਸ਼ਾਇਰ ਸੱਚ ਦੀ ਆਵਾਜ਼ ਹੀ ਲੱਗੇ ਆ।
ਬਿਲਕੁਲ ਦਰਦੀ ਸਾਹਿਬ, ਬਿਲਕੁਲ, ਬਿਲਕੁਲ।
ਹਾਂਜੀ, ਹਾਂਜੀ।
ਅਗਰ ਕਿਸੇ ਨੂੰ ਜਲਦੀ ਹੈ, ਲੈਫਟ ਹੋ ਸਕਦਾ, ਵਿੱਚੋਂ ਕੱਟ ਸਕਦਾ ਫੋਨ, ਕਿਸੇ ਹੋਰ ਨੂੰ ਆਪਾਂ ਐਡ ਕਰ ਸਕਦੇ ਹਾਂ। ਤਾਂ ਹੁਣ ਮੈਂ ਬੇਨਤੀ ਕਰਦਾ ਉਸਤਾਦ ਸਾਡੇ ਬਹੁਤ ਹੀ ਸਤਿਕਾਰਯੋਗ ਜਿਨ੍ਹਾਂ ਦੇ ਮੈਂ ਚਰਨਾਂ ਦੀ ਧੂੜ ਆ, ਗੁਰਚਰਨ ਬੱਧਣ ਮੈਂ ਨਾਲ ਮੈਨੂੰ ਲੈਣਾ ਪੈ ਰਿਹਾ। ਉਹਨਾਂ ਦੇ ਚਰਨਾਂ 'ਚ ਬੇਨਤੀ ਆ ਕਿ ਉਹ ਆਪਣੀ
ਨਾਂ ਤਾਂ ਲੈਣਾ ਚਾਹੀਦਾ।
ਜੀ, ਜੀ।
ਅੱਛਾ, ਅੱਛਾ, ਹਾਂਜੀ, ਆ ਗਿਆ ਜੀ, ਆ ਗਿਆ।
ਰੱਬ ਦਾ ਨਾਂ ਲੈਣਾ ਚਾਹੀਦਾ।
ਬਿਲਕੁਲ ਜੀ।
ਅੱਛਾ।
ਹਾਂਜੀ।
ਸਾਰਿਆਂ ਨੂੰ ਇੱਕ ਵਾਰੀ ਸਤਿ ਸ੍ਰੀ ਅਕਾਲ। ਬਿਨਾਂ ਕਿਸੇ ਭੂਮਿਕਾ ਤੋਂ ਮੈਂ ਗਜ਼ਲ ਸ਼ੁਰੂ ਕਰਦਾ।
ਜੀ, ਜੀ, ਆਹੋ ਟਾਈਮ।
ਠੀਕ ਹੈ ਜੀ।
ਆ ਗਲ ਲੱਗ ਕੇ ਮਿਲੀਏ ਯਾਰਾ। ਆ ਗਲ ਲੱਗ ਕੇ ਮਿਲੀਏ ਯਾਰਾ, ਕੀ ਇਤਬਾਰ ਸਾਹਾਂ ਦਾ।
ਹਾਏ ਹਾਏ।
ਆ ਗਲ ਲੱਗ ਕੇ ਮਿਲੀਏ ਯਾਰਾ, ਕੀ ਇਤਬਾਰ ਸਾਹਾਂ ਦਾ। ਆ ਇੱਕ ਦੂਜੇ ਦੇ ਗਲ ਪਾਈਏ ਹਾਰ ਬਣਾ ਕੇ ਬਾਹਾਂ ਦਾ।
ਹਾਏ ਹਾਏ ਹਾਏ।
ਬਹੁਤ ਵਧੀਆ, ਬਹੁਤ।
ਆ ਇੱਕ ਦੂਜੇ ਦੇ ਗਲ ਪਾਈਏ ਹਾਰ ਬਣਾ ਕੇ ਬਾਹਾਂ ਦਾ। ਤੋ ਸ਼ੇਰ ਸੁਣਨਾ, ਇਹ ਕਿਸ ਮੋੜ ਤੇ ਧੋਖਾ ਦੇ ਕੇ ਮੰਜ਼ਿਲ ਤੋਂ ਭਟਕਾ ਦੇਵਣ। ਇਹ ਕਿਸ ਮੋੜ ਤੇ ਧੋਖਾ ਦੇ ਕੇ ਮੰਜ਼ਿਲ ਤੋਂ ਭਟਕਾ ਦੇਵਣ, ਕੀ ਭਰੋਸਾ ਜ਼ਿੰਦਗੀ ਦੀਆਂ ਉਘੜ ਦੁਘੜੀਆਂ ਰਾਹਾਂ ਦਾ। ਕੀ ਭਰੋਸਾ ਜ਼ਿੰਦਗੀ ਦੀਆਂ ਉਘੜ ਦੁਘੜੀਆਂ ਰਾਹਾਂ ਦਾ।
ਵਾਹ ਜੀ।
ਤੋ ਸ਼ੇਰ ਸੁਣਨਾ ਦਰਦੀ ਸਾਹਿਬ, ਬਾਰ ਬਾਰ ਲਾਰੇ ਤੇ ਲਾਰੇ ਲਾ ਕੇ ਅੱਖੀਆਂ ਫੇਰ ਗਿਆ।
ਹਾਏ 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 ਹਾਏ।
ਬਾਰ ਬਾਰ ਲਾਰੇ ਤੇ ਲਾਰੇ ਲਾ ਕੇ ਅੱਖੀਆਂ ਫੇਰ ਗਿਆ।
ਫੇਰ ਗਿਆ।
ਸੱਜਣ ਹਰਦਮ ਸੋਗ ਮਨਾਵਣ ਟੁੱਟੇ ਹੋਏ ਵਿਸਾਹਾਂ ਦਾ।
ਵਾਹ ਜੀ।
ਵਿਸਾਹਾਂ ਦਾ, ਕਿਆ ਬਾਤ ਹੈ, ਕਿਆ ਬਾਤ ਹੈ।
ਸੱਜਣ ਹਰਦਮ ਸੋਗ ਮਨਾਵਣ ਟੁੱਟੇ ਹੋਏ ਵਿਸਾਹਾਂ ਦਾ। ਤਾਂ ਇਹ ਹੁਣ ਅਲੱਗ ਰੰਗ ਦੇਖਣਾ ਜੀ ਕਿ ਦੇਸ਼ ਮੇਰੇ ਦਾ ਕਿਰਤੀ ਕਾਮਾ ਤਰਸੇ ਦਾਣੇ ਦਾਣੇ ਨੂੰ।
ਵਾਹ।
ਦੇਸ਼ ਮੇਰੇ ਦਾ ਕਿਰਤੀ ਕਾਮਾ ਤਰਸੇ ਦਾਣੇ ਦਾਣੇ ਨੂੰ। ਹੀਰਿਆਂ ਦਾ ਵਪਾਰੀ ਪੁੱਛਦਾ ਭਾਅ ਕਦ ਮਸਲਾ ਮਹਾਂ ਦਾ।
ਵਾਹ।
ਹੀਰਿਆਂ ਦਾ ਵਪਾਰੀ ਪੁੱਛਦਾ ਭਾਅ ਕਦ ਮਸਲਾ ਮਹਾਂ ਦਾ। ਤੋ ਰਜਨੀ ਬੇਟਾ ਸ਼ੇਰ ਸੁਣਨਾ ਕਿ ਪਾਕ ਸਾਫ਼ ਮਨਜ਼ੂਰ ਖੁਦਾ ਨੂੰ, ਬੰਦਗੀ ਉਸ ਦੀ ਬੰਦਗੀ ਹੈ।
ਵਾਹ ਜੀ ਵਾਹ।
ਕਿਆ ਬਾਤ ਹੈ।
ਪਾਕ ਸਾਫ਼ ਮਨਜ਼ੂਰ ਖੁਦਾ ਨੂੰ, ਬੰਦਗੀ ਉਸ ਦੀ ਬੰਦਗੀ ਹੈ। ਜਿਸ ਨੇ ਦਿਲ ਤੋਂ ਕਰ ਲੀਤਾ ਹੈ ਪਛਤਾਚਾਪ ਗੁਨਾਹਾਂ ਦਾ।
ਵਾਹ ਜੀ ਵਾਹ।
ਕਿਆ ਬਾਤ, ਕਿਆ ਬਾਤ, ਕਿਆ ਬਾਤ।
ਜਿਸ ਨੇ ਦਿਲ ਤੋਂ ਕਰ ਲੀਤਾ ਹੈ ਪਛਤਾਚਾਪ ਗੁਨਾਹਾਂ ਦਾ। ਤੋ ਮਕਤਾ ਕਹਿ ਰਿਹਾ ਜੀ, ਭ੍ਰਿਸ਼ਟਾਚਾਰੀ ਬਣੇ ਨੇ ਲੀਡਰ, ਦੇਸ਼ ਦਾ ਬੇੜਾ ਡੁੱਬ ਜਾਣਾ। ਭ੍ਰਿਸ਼ਟਾਚਾਰੀ ਬਣੇ ਨੇ ਲੀਡਰ, ਦੇਸ਼ ਦਾ ਬੇੜਾ ਡੁੱਬ ਜਾਣਾ। ਕੀਤਾ ਨਾ ਉਪਰਾਲਾ ਵਧਣ ਜੇਕਰ ਇਹਨਾਂ ਮਲਾਹਾਂ ਦਾ।
ਵਾਹ ਜੀ ਵਾਹ।
ਹਾਏ ਹਾਏ ਹਾਏ।
ਕੀਤਾ ਨਾ ਉਪਰਾਲਾ ਜੇਕਰ ਵਧਣ ਇਹਨਾਂ ਮਲਾਹਾਂ ਦਾ। ਆ ਗਲ ਲੱਗ ਕੇ ਮਿਲੀਏ ਯਾਰਾ, ਕੀ ਇਤਬਾਰ ਸਾਹਾਂ ਦਾ। ਆ ਇੱਕ ਦੂਜੇ ਦੇ ਗਲ ਪਾਈਏ ਹਾਰ ਬਣਾ ਕੇ ਬਾਹਾਂ ਦਾ। ਧੰਨਵਾਦ ਜੀ, ਸ਼ੁਕਰੀਆ।
ਕਿਆ ਬਾਤ ਹੈ, ਕਿਆ ਬਾਤ, ਕਿਆ ਬਾਤ।
ਸੋ ਬਹੁਤ ਬਹੁਤ ਧੰਨਵਾਦ ਜੀ, ਸਾਰੇ ਹੀ ਮੋਹਤਬਰ, ਮੋਹਤਬਰ ਤਾਂ ਸ਼ਬਦ ਛੋਟਾ ਹੈ, ਸਾਰੇ ਹੀ ਬਹੁਤ ਸਤਿਕਾਰਯੋਗ ਹਸਤੀਆਂ ਜਿਨ੍ਹਾਂ ਦੇ ਵਿੱਚ ਉਸਤਾਦ ਗੁਰਚਰਨ ਬੱਧਨ ਜੀ, ਦਲਜੀਤ ਮਹਿਮੀ ਕਰਤਾਰਪੁਰ ਤੋਂ, ਦਰਸ਼ਨ ਦਾਦੀ ਜੀ ਨਵਾਂਸ਼ਹਿਰ ਅਤੇ ਤਰਸੇਮ ਸਾਕੀ ਜੀ। ਅੱਜ ਉਹਨਾਂ ਦੀ ਸਿਹਤ ਖਰਾਬ ਹੋਣ ਕਰਕੇ ਉਹ ਸਿਰਫ ਅੱਜ ਸਰੋਤੇ ਬਣੇ ਨੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਰਚਨਾ ਅਗਲੀ ਵਾਰ ਜਦੋਂ ਸਿਹਤਯਾਬ ਹੋ ਜਾਣਗੇ ਤਾਂ ਦੁਬਾਰਾ ਫਿਰ ਅਸੀਂ ਜਲਦੀ ਹੀ ਅਗਲੇ ਹਫ਼ਤੇ ਫਿਰ ਆਨਲਾਈਨ ਕਵੀ ਦਰਬਾਰ ਰੱਖਾਂਗੇ। ਸੋ ਸਮਾਂ ਲਗਭਗ ਆਪਣਾ ਅੱਧੇ ਘੰਟੇ ਦਾ ਸੀਗਾ, ਹਲੇ 24 ਮਿੰਟ ਹੋਏ ਆ। ਸੋ ਮੈਂ ਬੇਨਤੀ ਕਰਦਾ ਕਿ ਆਪਾਂ ਅਗਲੀ ਵਾਰ ਹੋਰ ਨਵੀਆਂ ਰਚਨਾਵਾਂ ਦੇ ਨਾਲ ਜੁੜਾਂਗੇ, ਦੋ ਦੋ ਰਚਨਾ ਸਾਰਿਆਂ ਕੋਲ ਸੁਣਾਂਗੇ ਔਰ ਸ਼ੇਰ ਉਹਦੇ ਵਿੱਚ ਸਿਰਫ ਤਿੰਨ ਤਿੰਨ ਜਾਂ ਚਾਰ ਚਾਰ ਹੋਣਗੇ। ਸੋ ਇਹ ਬੇਨਤੀ ਕਬੂਲ ਕਰਿਓ।
ਓਮਕਾਰ ਜੀ।
ਸੋ
ਓਮਕਾਰ ਜੀ, ਓਮਕਾਰ ਜੀ, ਤੁਸੀਂ ਬਹੁਤ ਮਿਹਨਤ ਕਰਕੇ ਸੱਚਾ ਕੀਤਾ ਆਗਾਜ਼, ਅੱਜ ਦਾ ਕਵੀ ਦਰਬਾਰ ਸੱਚ ਦੀ ਆਵਾਜ਼, ਸੱਚ ਦੀ ਆਵਾਜ਼।
ਸੱਚ ਦੀ ਆਵਾਜ਼। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਬਹੁਤ ਬਹੁਤ ਸ਼ੁਕਰੀਆ। Thank you very much. ਤੁਸੀਂ ਸਾਰੇ ਹੀ ਬੜੇ ਪੂਜਣਯੋਗ ਹੋ ਮੇਰੇ ਲਈ, ਮੈਂ ਤੁਹਾਡਾ ਬੱਚਾ ਹਾਂ। ਤਾਂ ਇਸੇ ਤਰ੍ਹਾਂ ਆਪਣਾ ਆਸ਼ੀਰਵਾਦ ਬਣਾ ਕੇ ਰੱਖਣਾ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਮੈਨੂੰ ਪ੍ਰਿੰਸੀਪਲ ਦੀ ਪੋਸਟ ਨਵਾਂਸ਼ਹਿਰ ITI 'ਚ ਮਿਲੀ ਹੈ।
ਹਾਂਜੀ, ਹਾਂਜੀ।
ਤੇ ਤੁਸੀਂ ਮੈਨੂੰ ਸਾਰੇ ਆਸ਼ੀਰਵਾਦ ਦੇਣ ਜ਼ਰੂਰ ਆਇਓ। ਮੈਂ ਤੁਹਾਨੂੰ ਖੁੱਲ੍ਹੇ ਦਿਲ ਨਾਲ ਬਾਹਾਂ ਅੱਡ ਕੇ, ਜਿਵੇਂ ਬੱਧਨ ਸਾਹਿਬ ਨੇ ਕਿਹਾ, ਬਾਹਾਂ ਗਲ ਵਿੱਚ ਪਾ ਕੇ ਤੁਹਾਨੂੰ ਚਰਨੀਂ ਹੱਥ ਲਾ ਕੇ ਤੁਹਾਡਾ ਆਸ਼ੀਰਵਾਦ ਲਊਂਗਾ। ਤੇ ਮੈਂ ਚਾਹੁੰਦਾ ਤੁਸੀਂ ਮੇਰੇ ਕੋਲ ਪੂਰੀ ਪੰਜਾਬ ਸਾਹਿਤ ਸਭਾ ਮੇਰੇ ਦਫ਼ਤਰ ਆਓ ਤੇ ਮੈਨੂੰ ਆਸ਼ੀਰਵਾਦ ਦੇ ਕੇ ਜਾਓ।
ਇਹ ਤੁਹਾਡਾ ਬੜਪਨ ਹੈ, ਇਹ ਤੁਹਾਡਾ ਬਹੁਤ ਵੱਡਾ ਬੜਪਨ ਹੈ। ਤੁਸੀਂ ਸਾਰਿਆਂ ਨੂੰ ਨਿਵਾਜ਼ਦੇ ਹੋ।
ਬਹੁਤ ਵੱਡਾ ਬੜੱਪਣ ਹੈ ਜੀ।
ਬਿਲਕੁਲ,
ਬੜਪਨ ਹੈ, ਕਹਿ ਸਕਦੇ, ਤੁਹਾਡਾ ਜਿਹੜਾ ਦਿਲ ਹੈ, ਇਹ ਸਮੁੰਦਰ ਹੈ, ਤੁਸੀਂ ਬਹੁਤ ਕੁਝ ਕਰਨਾ। ਤੁਸੀਂ ਤਾਂ ਰਜਨੀ ਨੇ, ਖਾਸ ਮੈਂ ਦੋਨਾਂ ਦੀ ਗੱਲ ਕਰਦਾ, ਤੁਸੀਂ ਬੱਚੇ ਹੋ, ਤੁਸੀਂ ਬਹੁਤ ਅੱਗੇ ਲੈ ਕੇ ਜਾਣਾ, ਇਹ ਸਭਾ ਨੂੰ ਵੀ ਅੱਗੇ ਲੈ ਕੇ ਜਾਣਾ, ਪੂਰੇ ਸਮਾਜ ਨੂੰ ਵੀ ਅੱਗੇ ਲੈ ਕੇ ਜਾਣਾ।
ਹਾਂ, ਹਾਂ, ਹਾਂ।
ਬਹੁਤ ਬਹੁਤ ਤੁਹਾਡਾ ਆਸ਼ੀਰਵਾਦ ਮੇਰੇ ਨਾਲ ਆ ਜੀ। ਆਪਾਂ ਹੋਰ ਵੀ ਵਧੀਆ ਕੋਸ਼ਿਸ਼ ਕਰਾਂਗੇ। ਅਗਲੀ ਵਾਰੀ ਮੌਕਾ ਮਿਲਿਆ ਤਾਂ ਆਪਾਂ ਆਨਲਾਈਨ ਵੀਡੀਓ ਦੇ ਉੱਤੇ ਵੀ ਇਹਦੀ ਰਿਕਾਰਡਿੰਗ ਕਰ ਸਕਦੇ ਹਾਂ, ਕੋਈ ਐਸੀ ਗੱਲ ਨਹੀਂ। ਸੋ ਇੱਕ ਵਾਰ ਫੇਰ ਮੈਂ ਸਾਰਿਆਂ ਦਾ ਚਰਨਾਂ ਵਿੱਚ ਅਰਦਾਸ ਜੋਦੜੀ ਔਰ ਤੁਹਾਡਾ ਆਸ਼ੀਰਵਾਦ ਲੈਂਦੇ ਹੋਏ ਇਸ ਸਭਾ ਨੂੰ ਆਪਾਂ ਇੱਥੇ ਸਮਾਪਤ ਕਰਦੇ ਹਾਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਸਮਾਂ ਕੱਢਣ ਦੇ ਲਈ ਸਾਰਿਆਂ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਹੈ। Thank you, ਬਹੁਤ ਬਹੁਤ ਧੰਨਵਾਦ ਜੀ।